ਜਾਂਦੇ ਰਹੋ।
ਐ ਕਮਲਿਆ ਸਾਦਾ ਦੱਸ ਭਲਾ ਤੈਥੋਂ ਕੀ ਪਰਦੇ ਨੇ?
ਕਮਲਿਆ ਸਾਦਾ ਦੱਸ ਭਲਾ ਤੈਥੋਂ ਕੀ ਪਰਦੇ ਨੇ?
ਆ ਚੇਲੇ ਸੁੱਖਾਂ ਲਾਉਣ ਦੀਆਂ ਨਿਤ ਗੱਲਾਂ ਕਰਦੇ ਨੇ।
ਅੱਜ ਚੇਲੇ ਸੁੱਖਾਂ ਲਾਉਣ ਦੀਆਂ ਨਿਤ ਗੱਲਾਂ ਕਰਦੇ ਨੇ।
ਖਾ ਕੇ ਫੀਮ ਦਾ ਗੋਲਾ ਜਦੋਂ ਤੂੰ ਲੈ ਬਣਾਉਣਾ ਵੇ, ਮਾਰ ਲਈ ਦੀ ਬੁੱਕਲ ਕਮਲਿਆ, ਮਾਰ ਲਈ ਦੀ ਬੁੱਕਲ ਰਮਤਿਆ, ਐ ਮਾਰ ਲਈ ਦੀ ਬੁੱਕਲ ਕਮਲਿਆ। ਓਏ ਕਮਲਿਆ ਸਾਦਾ ਦੱਸ ਭਲਾ ਤੈਥੋਂ ਕੀ ਪਰਦੇ ਨੇ?
ਕਮਲਿਆ ਸਾਦਾ ਦੱਸ ਭਲਾ ਤੈਥੋਂ ਕੀ ਪਰਦੇ ਨੇ?
ਚੇਲੇ ਸੁੱਖਾਂ ਲਾਉਣ ਦੀਆਂ ਨਿਤ ਗੱਲਾਂ ਕਰਦੇ ਨੇ।
ਓ ਚੇਲੇ ਸੁੱਖਾਂ ਲਾਉਣ ਦੀਆਂ ਨਿਤ ਗੱਲਾਂ ਕਰਦੇ ਨੇ।
ਲਾ ਕੇ ਚਿਲਮ ਦਾ ਬੂਟਾ ਜਦੋਂ ਤੂੰ ਜ਼ਹਿਰ ਬਣਾਉਣਾ ਵੇ, ਮਾਰ ਲਈ ਦੀ ਬੁੱਕਲ ਕਮਲਿਆ, ਮਾਰ ਲਈ ਦੀ ਬੁੱਕਲ ਕਮਲਿਆ।
ਹਰੇ ਹਰੇ। ਹੈਲੋ ਹੈਲੋ।
ਜੈਕਾਰਾ ਸੱਚੀਆਂ ਸਰਕਾਰਾਂ ਦਾ ਬੋਲ।
ਹੈਲੋ, ਜੈ ਬਾਬਾ।
ਜੈਕਾਰਾ ਸੱਚੀਆਂ ਸਰਕਾਰਾਂ ਦਾ ਬੋਲ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਮੀਰਾਂ ਗੌਸ ਪਾਕ ਸਰਕਾਰ ਦਾ ਬੋਲ ਸਾਚੇ ਦਰਬਾਰ ਕੀ ਜੈਕਾਰਾ ਹਜ਼ਰਤ ਖਵਾਜਾ ਗਰੀਬ ਨਵਾਜ਼ ਸਰਕਾਰ ਦੇ ਦਰਬਾਰ ਦਾ ਬੋਲ ਸਾਚੇ ਦਰਬਾਰ ਕੀ।
ਕੀ ਜੈ।
ਜੈਕਾਰਾ ਬਾਬਾ ਹੈਦਰ ਸ਼ੇਖ ਸਦਰੁੱਦੀਨ ਦੇ ਦਰਬਾਰ ਦਾ ਬੋਲ ਸਾਚੇ ਜੈਕਾਰਾ ਮੌਲਾ ਅਲੀ ਸ਼ੇਰ ਖੁਦਾ ਦੇ ਦਰਬਾਰ ਦਾ ਬੋਲ ਸਾਚੇ ਦਰਬਾਰ ਕੀ।
ਦਰਬਾਰ ਕੀ ਜੈ।
ਜੈਕਾਰਾ ਲੱਖ ਦਾਤੇ ਸਖੀ ਸਰਵਰ ਪੀਰ ਦੇ ਦਰਬਾਰ ਦਾ ਬੋਲ ਸਾਚੇ ਜੈਕਾਰਾ ਬਾਬਾ ਭੈਰੋ ਛੜੀਏ ਜਵਾਨ ਦਾ ਬੋਲ ਸਾਚੇ ਦਰਬਾਰ ਕੀ ਜੈਕਾਰਾ ਨੌ ਨਾਥਾਂ ਦੇ ਦਰਬਾਰ ਦਾ ਬੋਲ ਸਾਚੇ ਦਰਬਾਰ ਕੀ ਜੈਕਾਰਾ ਸੱਤੇ ਮਾਈਆਂ ਦੇ ਦਰਬਾਰ ਦਾ ਬੋਲ ਸਾਚੇ ਦਰਬਾਰ ਕੀ।
ਦਰਬਾਰ ਕੀ ਜੈ। ਜੈ। ਜੈ।
ਜੈਕਾਰਾ ਦਸਾਂ ਪਾਤਸ਼ਾਹੀਆਂ ਦੇ ਦਰਬਾਰ ਦਾ ਬੋਲ ਸਾਚੇ ਦਰਬਾਰ ਕੀ।
ਜੈ।
ਜੈਕਾਰਾ ਇਸ ਗੱਦੀ ਦੇ ਭਾਗ ਦਾ ਬੋਲ ਸਾਚੇ ਦਰਬਾਰ ਕੀ। ਜੈਕਾਰਾ ਬਠਿੰਡੇ ਵਾਲੀ ਗੱਦੀ ਦੇ ਦਰਬਾਰ ਦਾ ਬੋਲ ਸਾਚੇ ਦਰਬਾਰ ਕੀ। ਪੁੱਤ, ਜੈਕਾਰੇ ਦੀ ਆਵਾਜ਼ ਨਹੀਂ ਆਉਂਦੀ।
ਬੇਟੇ, ਪੁੱਛਣ ਤੋਂ ਪਹਿਲਾਂ ਪੁੱਛਣ ਤੋਂ ਪਹਿਲਾਂ ਵੀ ਫਕੀਰ ਭਲਾ ਕਰ ਦਿੰਦਾ। ਪਹਿਲਾਂ ਕਿਵੇਂ ਕਰਦਾ? ਪਹਿਲਾਂ ਜੀਭ ਦੀ ਰਸਨਾ ਜੀਭ ਦੀ ਰਸਨਾ ਗਵਾਉਣੀ ਪੈਂਦੀ, ਹੋਰ ਮੰਗਦਾ ਕੁਛ ਨਹੀਂ। ਜੀਭ ਹਿੱਲੀ, ਜਿੰਨਾ ਚਿਰ ਇਹਦੇ ਦਰਬਾਰ 'ਚ ਹਿੱਲੀ, ਇਹਦੇ ਨਾਲ ਅੱਖ ਮਿਲਾ ਕੇ ਹਿੱਲੀ ਤੇ ਪਲ ਪਲ ਦਾ ਪਲ ਪਲ ਦਾ ਹਿਸਾਬ ਦਿੰਦਾ ਮੇਰੀ ਸਰਕਾਰ। ਜੇ ਕਰੋ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ
ਜੈ ਹੋ।
ਜੇ ਪੀਰ ਦੇ ਨਾਂ ਤੇ ਰਾਤ ਲਾਈ ਹੈ ਪੁੱਤ, ਨੀਂਦ ਨੂੰ ਗਵਾਇਆ, ਤਾਂ ਕੁਛ ਲੈ ਕੇ ਜਾਇਓ, ਐਵੇਂ ਬਹਿ ਕੇ ਮੁੜਨ ਦਾ ਕੋਈ ਫਾਇਦਾ ਨਹੀਂ। ਜੇ ਕਰੋ ਗੁਰਗੱਦੀ ਦੇ ਮਾਲਕਾਂ ਦਾ, ਬੋਲ ਸਾਚੇ ਦਰਬਾਰ ਕੀ ਜੇ ਕਰੋ ਬਾਪੂ ਨਿੱਕਾ ਸ਼ੇਖ ਸਰਕਾਰ ਦਾ, ਬੋਲ ਸਾਚੇ ਜੇ ਕਰੇ ਨਿੱਕੀ ਭੂਆ ਦੇ ਦਰਬਾਰ ਦਾ, ਬੋਲ ਸਾਚੇ ਦਰਬਾਰ ਜੇ ਕਰੋ ਬਾਬਾ ਪੱਪੂ ਸ਼ੇਖ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ।
ਕੀ ਜੈ। ਦਰਬਾਰ ਕੀ। ਕੀ ਜੈ।
ਜੇ ਕਰੋ ਬਾਬਾ ਕਾਲੀ ਕਮਲੀ ਸਰਕਾਰ ਦਾ, ਬੋਲ ਸਾਚੇ। ਜੇ ਕਰੋ ਬਾਬਾ ਕੇਸਰ ਮਲਬੌਰੀ ਦੇ ਦਰਬਾਰ।
ਬੋਲ ਸੱਚੇ ਦਰਬਾਰ ਕੀ।
ਜੇ ਕਰੋ ਮਨਸ਼ਾਨਪੁਰ ਦੇ ਦਰਬਾਰ ਦਾ।
ਬੋਲ ਸੱਚੇ ਦਰਬਾਰ।
ਜੇ ਕਰੋ Baba sagar ji ਮਹਾਰਾਜ ਦਾ।
ਬੋਲ ਸੱਚੇ ਦਰਬਾਰ।
ਜੇ ਕਰੋ ਰੱਬ ਵਰਗੀ ਸੰਗਤ ਦਾ।
ਬੋਲ ਸੱਚੇ।
ਜੇ ਕਰੋ ਪੀਰ ਦੇ ਸਾਜੀਆਂ ਨਵਾਜ਼ੀਆਂ।
ਬੋਲ ਸੱਚੇ।
ਜੇ ਕਰੋ ਪੀਰ ਦੇ ਜਗ ਦੇ ਚਿਰਾਗਾਂ ਦਾ।
ਬੋਲ ਸੱਚੇ।
ਜੇ ਕਰੋ ਪੀਰ ਦੇ ਸਿੱਕੇ ਤੇ ਮਸੱਲੇ ਦਾ।
ਬੋਲ ਸੱਚੇ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ ਜੈ ਸਾਈਂ।
ਸਦਾ ਹੀ ਜੈ।
ਸਾਡੇ ਬੜੇ ਪਿਆਰੇ ਭਰਾ, ਸਰਸਾ ਦੇ ਰਾਗੀ ਗਵਈਏ ਭਾਜੀ ਇੰਦਰਜੀਤ ਜੀ ਇੱਕ ਛੋਟੇ ਜਿਹੇ ਨਿਮਾਣੇ ਤੇ ਸੱਦੇ ਤੇ ਸਾਡੇ ਨਾਲ ਪਹੁੰਚੇ ਹੈ। ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ। ਤਾੜੀ ਮਾਰੋ ਸਰਕਾਰਾਂ ਦੇ ਨਾਲ। ਬੇਸਾਦਾ ਗੱਦੀ ਵਾਲਿਆ ਤੇ ਗੱਲ ਕਿਉਂ ਨਹੀਂ ਕਰਦਾ? ਬੇਸਾਦਾ ਗੱਦੀ, ਬੇਸਾਦਾ ਗੱਦੀ, ਬੇਸਾਦਾ ਗੱਦੀ ਵਾਲਿਆ,
ਸਾਦਾ ਗੱਦੀ ਵਾਲਿਆ,
ਬੇਸਾਦਾ ਗੱਦੀ ਵਾਲਿਆ,
ਸਾਦਾ ਗੱਦੀ ਵਾਲਿਆ,
ਤੇ ਗੱਲ ਕਿਉਂ ਨਹੀਂ ਕਰਦਾ?
ਗੱਲ ਕਿਉਂ ਨਹੀਂ ਕਰਦਾ?
ਉਹ ਗੱਲਾਂ ਕਿੱਥੇ, ਉਹ ਗੱਲਾਂ ਕਿੱਥੇ, ਉਹ ਗੱਲਾਂ ਕਿੱਥੇ ਰਹਿ ਗਈਆਂ?
ਉਹ ਗੱਲਾਂ ਕਿੱਥੇ ਰਹਿ ਗਈਆਂ?
ਉਹ ਗੱਲਾਂ ਕਿੱਥੇ ਰਹਿ ਗਈਆਂ?
ਉਹ ਗੱਲਾਂ ਕਿੱਥੇ ਰਹਿ
ਤੇ ਜਿਹੜੀਆਂ ਸੀ ਕਰਦਾ,
ਤੂੰ ਜਿਹੜੀਆਂ ਸੀ ਕਰਦਾ।
ਤੇ ਸਾਦਾ ਗੱਦੀ ਵਾਲਿਆ,
ਸਾਦਾ ਗੱਦੀ ਵਾਲਿਆ,
ਤੇ ਗੱਲ ਕਿਉਂ ਨਹੀਂ ਕਰਦਾ?
ਆਖੋ ਜੈ ਤੇਰੀ ਸਾਥ ਤੇਰਾ ਹੀ ਆਸਰਾ, ਜੈ ਤੇਰੀ ਸਾਥ ਤੇਰਾ ਹੀ ਆਸਰਾ, ਜੈ ਤੇਰੀ ਸਾਥ ਤੇਰਾ ਹੀ ਆਸਰਾ। ਹਿੰਦੂ ਕੋ ਰਾਮ ਰਾਮ, ਮੁਸਲਮਾਨ ਕੋ ਆਖੋ ਗਊ ਮਾਤਾ ਦੇ ਦਰਬਾਰ ਦੀ, ਆਖੋ ਧਰਤੀ ਮਾਤਾ ਦੇ ਦਰਬਾਰ ਦੀ, ਆਖੋ ਕਾਲਕਾ ਮਾਈ ਦੇ ਦਰਬਾਰ ਦੀ, ਬੜੀ ਸੋਹਣੀ ਲੱਗਦੀ ਅੰਬੇ ਰਾਣੀ ਰਾਣੀ ਦੇ ਦਰਬਾਰ ਦੀ, ਆਖੋ ਸ਼ਾਮ ਕਰਮੌਣੀ ਦੇ ਦਰਬਾਰ ਦੀ।
ਵਾਲੇਕੁਮ ਸਲਾਮ। ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ।
ਆਵੇ ਸੇਵਾ ਮੇਰਾ ਹਾਂ। ਬੜੀ ਸੋਹਣੀ ਲੱਗਦੀ ਐ ਅੰਬੇ ਰਾਣੀਏ। ਤੀਜਾ ਦਿਖਾਓ, ਤੀਜਾ ਤੀਜਾ। ਤਾਂ ਬੜੀ ਸੋਹਣੀ ਲੱਗਦੀ ਐ ਅੰਬੇ ਰਾਣੀਏ, ਬੜੀ ਸੋਹਣੀ ਲੱਗਦੀ ਐ ਅੰਬੇ ਰਾਣੀਏ। ਜੋਤ ਮੰਦਰਾਂ ਤੇ ਜਗਦੀ, ਉਹ ਕੱਚੀ ਮਸਾਣੀ ਗੇੜੇ ਮਾਰਦੀ, ਓ ਜਲਦੀ ਸ਼ਾਮਾਂ ਗੇੜੇ ਮਾਰਦੀ, ਓ ਜਲਦੀ ਮਸਾਣੀ ਗੇੜੇ ਮਾਰਦੀ ਲੱਗਦੀ ਓਏ।
ਕੀ ਹੁਕਮ ਆ ਗਿਆ ਫਕੀਰ ਦਾ ਬੱਕਰਾ? ਬਾਬਾ ਕਹਿੰਦਾ, ਜਾ ਓਏ, ਅੱਜ ਦਾ ਤੇਰਾ ਭੰਡਾਰਾ, ਅੱਜ ਦਾ ਤੇਰਾ ਦੀਵਾਨ, ਅੱਜ ਦਾ ਤੇਰਾ ਲਾਇਆ ਲੰਗਰ ਪਾਣੀ ਬਾਬੇ ਨੇ ਲੇਖੇ ਲਾ ਲਿਆ। ਬਾਬਾ ਕੀ ਕਹਿੰਦਾ ਓਏ, ਤੇਰੀ ਨੇਚਾ ਨੂੰ ਦੇਖ ਕੇ, ਤੇਰੇ ਯਕੀਨ ਨੂੰ ਦੇਖ ਕੇ, ਤੇਰੇ ਭਰੋਸੇ ਨੂੰ ਦੇਖ ਕੇ ਮਾਲਕ ਨੇ ਅੱਜ ਰੰਗ ਲਾਏ। ਕੀ ਕਹਿੰਦਾ ਓਏ, ਜਿਵੇਂ ਜਿਵੇਂ ਮਾਲਕ ਨੇ ਦਿੱਤਾ ਉਵੇਂ ਉਵੇਂ ਮਾਲਕ ਨੇ ਲਿੱਤਾ। ਹੈਗੀ ਇਹ ਗੱਲ? ਕੀ ਕਹਿੰਦਾ ਓਏ, ਯਕੀਨ ਵੀ ਬਥੇਰਾ ਰੱਖਿਆ ਤੇ ਭਰੋਸਾ ਵੀ ਬਥੇਰਾ ਰੱਖਿਆ। ਕੀ ਕਹਿੰਦਾ ਬਾਬਾ, ਆਹ ਦਿਨ ਬਹੁਤ ਟਾਈਮ ਬਾਅਦ ਆਇਆ, ਆਹ ਸਮਾਂ ਬਹੁਤ ਟਾਈਮ ਬਾਅਦ ਆਇਆ। ਬਾਬਾ ਕਹਿੰਦਾ, ਅੱਜ ਜਿਹੜਾ ਤੇਰੇ ਘਰੇ ਰੌਣਕ ਮੇਲਾ ਲੱਗਿਆ, ਅੱਜ ਉਹ ਜਸ ਪਾਠ ਬੰਦਗੀ ਹੋਈ ਜਾਂਦੀ ਏ। ਬਾਬਾ ਕਹਿੰਦਾ, ਇਸ ਚੀਜ਼ ਨੂੰ ਬਹੁਤ ਟਾਈਮ ਹੋ ਗਿਆ। ਹੈਗੀ ਇਹ ਗੱਲ ਹੈ? ਕਹਿੰਦਾ ਨਾਗੇ ਪੈ ਗਏ ਇੱਕ ਦੋ ਭੰਡਾਰਿਆਂ ਦੇ। ਹੈਗੀ ਇਹ ਗੱਲ? ਲੈ ਚੱਲੀ ਬਾਬੇ ਕੋਲ।
ਤੀਜਾ ਕਾਲਾ
ਹੱਕ ਲੈ ਲੈ ਹੱਕ।
ਠੀਕ ਹੈ, ਸੇਵਾਦਾਰਾ ਫਕੀਰ ਦੀ ਕਚਹਿਰੀ ਹੈ, ਹੁਕਮ ਵੀ ਫਕੀਰ ਦਾ ਤੇ ਸੌਦਾ ਵੀ ਮੇਰੇ ਪੀਰ ਦਾ, ਮੇਰੇ ਮੁਰਸ਼ਿਦ ਦਾ।
ਮਹਾਰਾਜ ਜੀ, ਪਿੱਛੇ ਥੋੜਾ ਪਿੱਛੇ ਹੋ।
ਮੇਰੀ ਸਰਕਾਰ ਦੇ ਨਾਂ ਤੇ ਤਾੜੀ ਲਾ ਦੇ ਖੁੱਲ ਤੇ ਕਹਿ ਗੱਲ ਸੱਚੀ ਨੂੰ ਹਾਂ ਕਹੇਗਾ ਤੇ ਝੂਠੀ ਨੂੰ ਨਾ ਕਹੇਗਾ। ਗੱਲ ਸੱਚੀ ਓਏ, ਗੱਲ ਸੱਚੀ। ਕਹਿੰਦਾ ਓਏ ਬਾਬਾ ਇਹ ਬੇੜਾ ਭਰਦਾ ਬਹੁਤ ਫਿਰਦਾ ਫਿਰਦਾ ਸੀ, ਪਰ ਭਰ ਨਹੀਂ ਸਕਿਆ ਕੋਈ। ਬੋਲ ਕੇ ਦੱਸ ਓਏ, ਬੋਲ ਕੇ ਦੱਸ। ਗੱਦੀਆਂ ਤੇ ਗਿਆ ਵੀ, ਫਕੀਰਾਂ ਦੇ ਲੜ ਵੀ ਲੱਗਿਆ, ਕਿਸੇ ਤੋਂ ਆ ਕੰਮ ਨਹੀਂ ਹੋਇਆ ਸੀ ਤੇ ਨਹੀਂ ਹੋਇਆ।
ਫਕਰਾਂ ਤੇ ਸਾਧਾਂ ਦਾ ਦੂਜਾ ਸਕੇਲ ਰੱਖ।
ਮੁਰਸ਼ਦ ਦੇ ਲੜ ਲੱਗਿਆ, ਬੇੜਾ ਪਾਰ ਹੋ ਗਿਆ। ਕਿਆ ਹੋ ਗਿਆ, ਕਿਆ ਹੋ ਗਿਆ ਓਏ? ਹੁਣ ਇੱਕ ਗੱਲ ਪੁੱਛਾਂ, ਸੱਚੀ ਕਿ ਝੂਠੀ? ਬਜ਼ੁਰਗ ਖੜਾ ਮੇਰੇ ਕੋਲ ਤੇਰਾ। ਹਾਂ, ਪਤੰਦਰ ਦਾ ਖੁੰਡਾ ਕਿਹਨੇ ਲਿਆ ਕੇ ਰੱਖਣਾ ਸੀ ਅਸੀਂ? ਬੋਲ ਕੇ ਦੱਸ ਓਏ। ਉਹ ਉੱਥੇ ਖੜਾ ਕਹਿੰਦਾ ਜਮਾ ਨਹੀਂ ਆਉਂਦਾ ਅੰਦਰ ਓਏ। ਬੋਲ ਕੇ ਦੱਸ, ਗਲਤੀ ਮੈਂ ਕੀਤੀ ਕਿ ਤੇਰੇ ਪਿਓ ਨੇ? ਕਹੇ ਤੇਰੀ ਮਾਂ ਦੀ ਐਸੀ ਦੀ ਤੈਸੀ। ਕਹਿ ਬਾਬਾ ਓਏ।
ਫਕਰਾਂ ਤੇ ਸਾਧਾਂ ਦਾ,
ਹੈ ਹਰ ਇੱਕ ਹਰੇ।
ਫਕਰਾਂ ਤੇ ਸਾਧਾਂ ਦਾ,
ਫਕਰਾਂ ਤੇ ਸਾਧਾਂ ਦਾ,
ਫਕਰਾਂ ਤੇ ਸਾਧਾਂ ਦਾ,
ਫਕਰਾਂ ਤੇ ਸਾਧਾਂ ਦਾ।
ਬਾਬਾ ਲੱਖ ਲਾ ਕੇ ਪੀਰ ਨੂੰ ਲਿਆ ਬੁਲਾ। ਉਹ ਗਲਾ ਲਾ ਬਾਬੇ ਤੂੰ।
ਜੰਗ ਦੰਗ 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 ਦੰਗ।
ਖੁੱਲ ਕੇ ਮਾੜਾ ਜਿਹਾ ਖੁੱਲ ਕੇ।
ਫਕਰਾਂ ਤੇ ਸਾਧਾਂ ਦਾ। ਅੱਜ ਫਿਰ ਇੱਕ ਦੋ ਤਿੰਨ ਚਾਰ ਆਜੋ। ਫਕਰਾਂ ਤੇ ਸਾਧਾਂ ਦਾ ਸਭ ਕੁਝ ਹੀ ਰੱਬ ਹੁੰਦਾ,
ਸਭ ਕੁਝ ਰੱਬ ਹੁੰਦਾ।
ਇਸ ਦੁਨੀਆਦਾਰੀ ਚੋਂ ਸੰਸਾਰ ਅਲੱਗ ਹੁੰਦਾ।
ਤੇ ਸਾਦਾ ਦਾ ਸਭ ਕੁਝ ਹੀ ਰੱਬ ਹੁੰਦਾ। ਇਸ ਦੁਨੀਆ ਜੋੜੀ ਦਾ।
ਸੰਸਾਰ ਅਲੱਗ ਹੁੰਦਾ। ਬੇਈਮਾਨ ਤੇ ਚੁਗਲਖੋਰ ਤੋਂ ਬਚ ਕੇ ਰਹੋ ਸੱਜਣੋ, ਇਹ ਬੰਦੇ ਹਰ ਇੱਕ ਦੇ ਵਫਾਦਾਰ ਨਹੀਂ ਹੁੰਦੇ। ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਕਰ ਸਕਦੇ, ਪੈਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ। ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਕਰ ਸਕਦੇ, ਪੈਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ। ਪੁੱਤ, ਇਹ ਬਾਪੂ ਕੀ ਕਹਿਣਾ ਮੈਨੂੰ? ਕਹਿੰਦਾ ਪੁੱਤ ਇਹ ਬਾਗ ਮੇਰਾ ਲਾਇਆ ਵਾ। ਹਾਂ, ਇਹ ਬਾਗ ਇਹ ਬੂਟਾ ਬਜ਼ੁਰਗ ਦਾ ਲਾਇਆ। ਕਾ ਲਾਇਆ ਲਾਇਆ ਬਾਪੂ, ਪਰ ਕੀ ਕਹਿਣਾ ਓਏ, ਫਿਰ ਤਾਂ ਨੇੜੇ ਹੀ ਹੁੰਨਾ, ਪਰ ਥੋੜੀ ਜੀ ਸਾਜੀ ਨੂੰ ਇਹ ਕਿਆ ਜੜ ਗਈ।
ਹਲ ਹਲ
ਰੁਕ ਜਾ, ਰੁਕ।
ਹੱਕ ਲੈ ਲੈ, ਹੱਕ ਲੈ।
ਬਾਬਾ ਕਹਿੰਦਾ ਬਾੜ ਬੂਟਾ ਇਹ ਮੇਰਾ ਲਾਇਆ ਵਾ, ਇਹ ਗੱਦੀ ਮੇਰੀ ਹੈ, ਮੈਂ ਇਸ ਗੱਦੀ ਦਾ ਮਾਲਕ। ਪਰ ਓਏ ਕਹਿੰਦਾ ਬਹੁਤ ਔਖਾ ਨਾ ਫੇਰ ਹੀ ਟੱਪ ਕੇ ਆਏ ਆ। ਬੋਲ ਕੇ ਦੱਸ ਓਏ, ਬੋਲ ਕੇ ਦੱਸ ਓਏ। ਪਰ ਮੁਰਸ਼ਦ ਨੇ ਤੈਨੂੰ ਇਹਦੀ ਬਾਂਹ ਫੜਾਈ ਸੀ ਪੁੱਤ, ਜਾ ਓਏ ਤੇਰਾ ਤੇ ਤੇਰੇ ਘਰੇ ਲੈ ਜਾ, ਜਾ ਕੇ ਮੰਨ ਲੈ ਇਹਨੂੰ। ਬੋਲ ਕੇ ਦੱਸ ਪੁੱਤ। ਪਰ ਓਏ ਕੀ ਕਹਿੰਦਾ, ਵੱਸਦਾ ਅੱਜ ਵੀ ਗੱਦੀ ਤੇ ਹੀ ਆ, ਜਾਂਦਾ ਕਿਤੇ ਨਹੀਂ। ਪਰ ਪੁੱਤ ਕਹਿੰਦਾ ਨਿਗਾਹ ਰੱਖਿਆ ਕਰ। ਹਾਂ, ਤੇ ਨਹੀਂ ਰਹੀ, ਤੇ ਨਹੀਂ ਰਹੀ। ਤੈਨੂੰ ਪਤਾ ਵੀ ਇਹ ਤੋਂ ਖੁੰਡਾ ਫੜ ਕੇ ਖੜਿਆ ਜਾਂਦਾ, ਖੁੰਡੇ ਤੋਂ ਬਿਨਾਂ ਖੜਿਆ ਨਹੀਂ ਜਾਂਦਾ। ਬੋਲ ਕੇ ਦੱਸ ਓਏ, ਬੋਲ ਕੇ ਦੱਸ ਬਾਪੂ। ਖੁੰਡੇ ਤੋਂ ਬਿਨਾਂ, ਸੋਟੀ ਤੋਂ ਬਿਨਾਂ ਖੜਿਆ ਨਹੀਂ ਜਾਂਦਾ ਬਜ਼ੁਰਗ ਤੋਂ। ਬਜ਼ੁਰਗਾਂ ਦੀ ਉਮਰ ਇੰਨੀ ਕਾ ਓਏ, ਖੁੰਡੇ ਤੋਂ ਬਿਨਾਂ, ਸੋਟੀ ਤੋਂ ਬਿਨਾਂ ਖੜ ਨਹੀਂ ਸਕਦਾ। ਕਹਿੰਦਾ ਓਏ ਪਤੰਦਰ ਨੇ ਉਹ ਉੱਥੇ ਲਾਤਾ ਖੂੰਜੇ ਨਾਲ, ਪਤਾ ਹੀ ਨਹੀਂ ਰੱਖਿਆ ਮੈਨੂੰ। ਬੋਲ ਕੇ ਦੱਸ। ਜਾ ਓਏ, ਬਾਬਾ ਕਹਿੰਦਾ ਤੇਰਾ ਲੰਗਰ ਭੰਡਾਰਾ ਮੰਜ਼ੂਰ ਹੈ। ਜਾ ਓਏ, ਤੇਰੇ ਦਾਣੇ ਦਾਣੇ ਤੇ ਮੋਹਰ ਲਾਤੀ ਪੀਰ ਨੇ। ਲਾਈ ਕਿਹਨੇ? ਲਾਈ ਮੁਰਸ਼ਿਦ ਨੇ ਪੁੱਤ, ਜਿਹਨੇ ਦਿਨ ਬੰਨਤਾ ਸੀ ਮਨਜ਼ੂਰ, ਉਹਨੇ ਉਦਾਂ ਹੀ ਕਰ ਲਿਆ ਸੀ। ਕਿਆ ਕੀਤਾ, ਕਿਆ ਕੀਤਾ। ਇਹ ਦਿਨ ਵੀ ਐਸਾ ਆਇਆ ਵੀ ਖੁਸ਼ੀਆਂ ਨਾਲ ਭਰਤਾ, ਇੱਕ ਨਹੀਂ ਦੋ ਨਹੀਂ, ਕਹਿੰਦਾ ਕਈ ਖੁਸ਼ੀਆਂ ਅੱਜ ਕਰ। ਬੋਲ ਕੇ ਦੱਸ। ਪਰ ਕੁਛ ਕੁ ਗੱਲਾਂ ਹੈਗੀਆਂ ਪੁੱਤ, ਤੇਰੀ ਸੇਵਾ ਨਾਲ ਨਿਕਲ ਜਾਣਗੀਆਂ ਉਹ।
ਸੇਵਾ ਨਾਲ ਨਿਕਲ ਜਾਣਗੀਆਂ, ਪੁੱਛਾਂ ਮੈਂ ਸੰਗਤ ਦੀਆਂ ਕੱਢ ਕੇ ਜਾਊਂ, ਤੇਰੀਆਂ ਨਹੀਂ ਕੱਢਦਾ, ਪੁੱਛਾਂ ਨਹੀਂ ਕੱਢਦਾ ਤੇਰੀਆਂ। ਜਿਹੜੀਆਂ ਹੈਗੀਆਂ ਉਹ ਸੇਵਾ ਕਢਾਊ ਪੁੱਤ, ਹੋਰ ਨਾ ਢਾਲਾ ਨਾ ਤਵੀਤ ਨਾ ਧਾਗਾ। ਜੇ ਤਾਂ ਸੇਵਾ ਸੱਚੀ ਹੋਈ ਤਾਂ ਸਾਰੀਆਂ ਦੇ ਮੁੜਦੇ ਮੋੜ ਹੋਣਗੇ ਤੇ ਨਹੀਂ ਕੋਈ ਫਾਇਦਾ ਨਹੀਂ। ਕੀ ਗੱਲ ਹੈ? ਪਹਿਲਾਂ ਐ ਦੱਸੋ, ਖੁਸ਼ ਹੋ? ਜਾ ਓਏ, ਬਾਬਾ ਮੇਰਾ ਕੀ ਕਹਿੰਦਾ?
ਮਨਪ੍ਰੀਤ ਨਹੀਂ ਆਇਆ।
ਜਾਂ ਤੇਰੇ ਸੇਖਾਂ ਸਾਈਆਂ ਦੇ ਹੱਥੋਂ ਲੱਗੇ ਚਿਰਾਗ ਮਨਜ਼ੂਰ, ਜਾਂ ਤੇਰਾ ਦਾਣਾ ਆਣਾ ਬਾਬੇ ਨੇ ਮਨਜ਼ੂਰ ਕਰ ਲਿਆ ਹੋਊਗਾ। ਜਿਵੇਂ ਇੱਥੇ ਡਾਂਕਾ ਵੱਜੀ ਜਾਂਦਾ, ਤੁਰ ਦਰਗਾਹ ਵੱਜ ਗਿਆ। ਓਏ ਐਂ ਜੇ ਕਰਕੇ ਤੁਰਿਆ ਆਉਂਦਾ ਖੂੰਦੇ ਨਾ ਇਹ ਬੋਲ ਕੇ ਦੱਸ, ਛੋਟਾ ਕਿ ਸਾਡਾ ਸਾਡਾ ਵੀ ਆ ਬੈਠਾ ਕਾ ਮੇਰੀ ਸਰਕਾਰ।
ਮੈਂ ਕਿਹਾ ਚੜ ਗਈ ਵੇ ਤੇਰੇ ਨਾਮ ਵਾਲੀ, ਗੁਰੂ ਨਾਨਕ ਤੇਰਾ ਬਾਣੀ, ਇਹ ਅਲੀ ਵਾਲੀ, ਇਹ ਸ਼ਾਮ ਵਾਲੀ। ਮੈਂ ਕਿਹਾ ਚੜ ਗਈ ਵੇ ਤੇਰੇ ਨਾਮ ਵਾਲੀ। One two three four ਆ ਜਾਓ। ਕੀ ਹੋ ਸਾਥੀ? ਮੈਂ ਕਿਹਾ ਚੜ ਗਈ ਵੇ ਤੇਰੇ ਨਾਮ ਵਾਲੀ, ਗੁਰੂ ਨਾਨਕ ਤੇਰਾ ਬਾਣੀ, ਗੁਰੂ ਨਾਨਕ ਤੇਰਾ ਬਾਣੀ, ਇਹ ਅਲੀ ਵਾਲੀ, ਇਹ ਸ਼ਾਮ ਵਾਲੀ। ਮੈਂ ਕਿਹਾ ਚੜ ਗਈ ਵੇ, ਮੈਂ ਕਿਹਾ ਚੜ ਗਈ ਵੇ, ਮੈਂ ਕਿਹਾ ਚੜ ਗਈ ਵੇ। ਨਹੀਂ ਸੁਣਿਆ ਨਹੀਂ।
ਜਾ ਮਾਲਕ ਕਹਿੰਦਾ ਜਿੰਨਾ ਦਾਣਾ ਪਾਣੀ ਜਿੰਨਾ ਕੁ ਲੰਗਰ ਭੰਡਾਰਾ ਪੀਰ ਦੇ ਨਾਂ ਤੇ ਲਾਤਾ ਪੁੱਤ ਓਏ, ਜਾ ਤੇਰਾ ਦਾਣਾ ਦਾਣਾ ਹਰਾ ਕਰ ਲਿਆ ਮੈਂ।
ਸਿੱਧੇ ਸਾਦੇ ਸਕੇਲ ਦੂਜਾ ਰੱਖ ਲਿਓ।
ਹਾਂ ਪਰ ਸੇਵਾ ਸੇਵਾ ਦੇ ਨਾਲ ਮੇਵਾ ਮਿਲਣਾ। ਹਾਂ ਬਾਬਾ ਮੇਰਾ ਇੱਕ ਸੇਵਾ ਲਾਉਂਦਾ, ਕਰ ਲੇਗਾ ਪੁੱਤ?
ਉਸਤਾਦ ਜੀ,
ਹੁਕਮ ਲੈ ਕੇ ਦੇ ਦਿਆਂ, ਮੇਰੇ ਕੋਲ ਤੇਰੇ ਵਾਸਤੇ ਹੁਕਮ ਹੀ ਆ।
ਥੋੜਾ
ਹਾਂ ਤੇਰੀ ਪੁੱਛ ਨਹੀਂ, ਟਰੱਕ ਸਮਾਨ ਦਾ ਹੈ, ਦੇਖ ਗਿਆ ਤਾਂ
ਸਿੱਧੀ ਬਣਾਉਂਦਾ ਹੀ ਨਹੀਂ ਭਰਾਵਾ।
ਥੋੜਾ ਪਿੱਛੇ ਹੋ ਗਿਆ, ਥੋੜੀ ਵਧੀਆ ਉਦੋਂ ਲਾਈਟ ਆਉਂਦੀ
ਸਾਡੇ ਪਾਸ ਦਾ ਟਰੱਕ ਹੀ ਆ, ਵਿਆਹ ਜਿੰਨਾ ਕੰਮ ਬੋਲ ਕੇ ਦੱਸ ਬਾਪੂ, ਵਿਆਹ ਹੋ ਜਾਂਦਾ ਇੰਨੇ ਚ ਹੋ ਜਾਂਦਾ ਕਿ ਨਹੀਂ?
ਬੜੇ ਦੀ ਤਾਂ
ਵਿਆਹ ਜਿੰਨਾ ਕੰਮ ਮੈਂ ਪੁੱਛ ਕੇ ਦਿੰਨਾ ਬਾਬਾ ਤੇਰੇ ਤੋਂ ਕਿਹੜੀ ਸੇਵਾ ਕਰਾਉਣੀ।
ਹੋ ਗਿਆ।
ਲੈ ਬਾਬਾ ਦੇ ਹੁਕਮ।
ਆ ਜਾਓ। Three one two three four one two three four one two three four.
ਸੰਤਾਂ ਦਾ, ਲਾਲਾਂ ਵਾਲੇ ਪੀਰ ਦਾ ਤੇ ਕੋਟਲੇ ਸੀ ਕਾਲ ਕੰਮ।
ਤੰਨੇ ਯਾਦ ਕਰੂੰ ਸੂ ਥਾਰੀ ਕਿਰਪਾ ਹੋਰੀ, ਤੰਨੇ ਆਣਾ ਹੋਗਾ ਤੇ ਮਲ
ਲੈ ਬਾਰਾਂ ਸੌ ਸੂਈ ਟੱਪਦੀ ਕੇਸਰ ਮੱਲ ਤੇ ਸ਼ਾਮ ਕੋਰੀ ਚੱਲੇ ਹੋ।
ਆ ਗਈ। ਤੰਨੇ ਯਾਦ ਕਰੂੰ ਸੂ ਤੇਰੀ ਕਿਰਪਾ ਹੋਰੀ,
ਯਾਦ ਕਰੂੰ ਤੂੰ ਤੇਰੀ ਕਿਰਪਾ ਹੋਰੀ,
ਤੰਨੇ ਆਣਾ ਹੋਗਾ ਤੇ ਮਲ ਬੋਰੀ,
ਉਹ ਤਨੇ ਆਣਾ ਹੋਗਾ ਕੇਸਰ ਮਲ ਬੋਰੀ,
ਹਾਂ ਤੰਨੇ ਆਣਾ ਹੋਗਾ।
ਕੇਸਰ ਮਲ ਬੋਰੀ।
ਤਾੜੀ ਮਾਰੋ ਬਾਬੇ ਦਰਸ਼ਨ ਦੇ ਨਾਲ।
ਬਾਬਾ ਕਹਿੰਦਾ ਸੇਵਾ ਕਰੀ ਵੀ ਜਾਣਾ ਤੇ ਸੇਵਾ ਲੱਗੀ ਵੀ ਜਾਣਾ, ਇਹ ਕੀ ਗੱਲ ਹੈ?
ਲਸਣ ਪਾ ਕੇ ਪਾਣੀ ਦੇ ਮੈਨੂੰ।
ਹੈਂ ਬਾਬਾ ਕੀ ਹੁਕਮ ਦਿੰਦਾ? ਬਾਬਾ ਕਹਿੰਦਾ ਇਸ ਦਿਨ ਤੋਂ ਬਾਅਦ, ਇਸ ਦੀਵਾਨ ਤੋਂ ਬਾਅਦ ਪੀਰ ਨਿਗਾਹੇ ਦੀ ਇੱਕ ਦਰਬਾਰ ਤੇ ਜਾ ਕੇ ਚੌਂਕੀ ਭਰ ਕੇ ਆਉਣੀ ਹੈ। ਸਾਰੇ ਭਰਿਆਏਗਾ?
ਰੌਲਾ ਬੰਦ ਕਰੋ ਬੱਲੇ।
ਭਰਿਆਉਂਗੇ। ਪੀਰ ਕਹਿੰਦਾ ਜਾ ਓਏ, ਜਿਵੇਂ ਜਿਵੇਂ ਮੇਰੇ ਦਰਬਾਰ ਤੇ ਆਉਂਦਾ ਜਾਏਗਾ ਉਵੇਂ ਉਵੇਂ ਕਹਿੰਦਾ ਮੈਂ ਤੇਰੇ ਘਰ 'ਚ ਪਹਿਰਾ ਦਿੰਦਾ ਜਾ। ਕੀ ਕਹਿੰਦਾ ਓਏ, ਜਾਂ ਅੱਜ ਤੋਂ ਬਾਅਦ ਨਾ ਤਾਂ ਕਮੀ ਛੱਡੂਗਾ ਤੇ ਨਾ ਕਮੀ ਛੱਡੂਗਾ। ਠੀਕ ਹੈ? ਕਹਿੰਦਾ ਕੀ ਕਹਿੰਦਾ, ਇੱਕ ਨੰਬਰ ਦਰਬਾਰ ਤੇ ਜਾਣਾ ਬਾਬੇ ਦੇ, ਦੂਜਾ ਨੰਬਰ ਮੇਰੇ ਬਜ਼ੁਰਗ ਦੀ ਗੱਦੀ ਤੇ ਜਾ ਕੇ ਬਠਿੰਡੇ, ਠੀਕ ਹੈ, ਮੇਰੇ ਸੰਤਾਂ ਦੇ ਨਾਮ ਦੀ ਸੁੱਖ ਦੇ ਕਿਉਂ ਨਹੀਂ ਪੈਣੀ ਹੈ, ਦੇਆਂਗਾ ਜਾਂ?
ਕੀ ਹੋ ਬਾਬਾ?
ਬਾਬਾ ਕਹਿੰਦਾ ਜਿਵੇਂ ਜਿਵੇਂ ਸੁੱਖ ਪਾਉਣ ਦੀ ਹੋ ਜੂ ਉਵੇਂ ਉਵੇਂ ਕਹਿੰਦਾ ਜਾ ਓਏ, ਇੱਥੇ ਗੁੱਟੀਆਂ ਪਾਉਣ ਦੀਆਂ ਹੋ ਜਾਣਗੀਆਂ ਤੇਰੇ ਦਰਬਾਰ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਦੇਣੀਆਂ ਮੇਰੇ ਗੁਰੂ ਨੇ, ਦੇਣਾ ਮੇਰੇ ਫਕੀਰ ਨੇ, ਤੂੰ ਕਹਿੰਦਾ ਮੰਗਣ ਵਾਲਾ ਬਣੀ ਓਏ ਤੇ ਪਾਉਣ ਵਾਲਾ ਬਣੀ, ਕਹਿੰਦਾ ਮਿਲੀ ਜਾਊਗਾ ਸਭ ਕੁਝ ਬੈਠੇ। ਕੀ ਕਹਿੰਦਾ ਦੋ ਸੁੱਖਾਂ ਲੈ ਬਾਬਾ ਕੀ ਕਹਿੰਦਾ ਹੁਕਮ ਲੈ ਕੇ।
ਅੰਤਰਾ ਕਹੋ ਜੀ ਇਹਦਾ ਹੀ। ਇੱਕ ਦੋ ਤਿੰਨ ਚਾਰ, ਆਜੋ ਫਿਰ। ਤੇਰਾ ਵਿੱਚ ਮੁਰਤਲ ਦੇ ਬਾਬਾ ਤੇਰਾ ਲਾਇਆ, ਤੈਂ ਸ਼ਾਮ ਮੋਹਣੀ ਮੈਂ ਨਾਲ ਲਾਇਆ, ਤੈਂ
ਤੇਰਾ ਪਿੱਛੇ ਮੁੜ ਕਰਦੇ ਬਾਬਾ ਗਹਿਣਾ ਲਾਇਆ, ਤੈਂ ਸ਼ਾਮ ਮੋੜੀ ਮੇਰੇ ਨਾਲ ਰਲਾਇਆ। ਤੇਰੀ ਫੈਨ ਤੇ ਸੈਂਕੋ ਕਿਤੇ ਆ ਕੇ ਮੋਹਣੀ, ਤਨੇ ਆਣਾ ਹੋਗਾ, ਤਨੇ ਆਣਾ ਹੋਗਾ, ਤਨੇ ਆਣਾ ਹੋਗਾ। ਸੂਰਤ ਬਾਬਾ ਮੇਰਾ, ਪੀਰ ਮੇਰਾ, ਸ਼ਹਿਨਸ਼ਾਹ ਲੋਕ ਕੀ ਕਹਿੰਦਾ ਹੋਵੇ ਮੇਰੇ ਪੀਰ ਦੇ।